ਨਾਲੋ ਬੁਲਾ ਲੋ ਕੋਈ ਕਰ ਨੋ ਜਿੰਨੋ ਬਿਲਵਲ ਸਾਮ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਹੈ ਬਹੁਤ ਸਾਰੇ ਇਤਰਾ ਚੜਾਈ ਆਏ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਇਕੱਠ ਦੇਖਿਆ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ ਕੀ ਕਹਿਣਾ ਚਾਹੁੰਦੇ ਦੇਖੋ ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਲੋਕ ਜਿਹੜੀ ਸਾਡੀ ਇਸ ਅੰਦੋਲਨ ਦੀ ਇਸ ਮੋਰਚੇ ਦੀ ਲੜਾਈ ਹੈ ਨਾ ਦੀ ਮੰਗਾਂ ਜਿਹੜੀਆਂ ਲੋਕਾਂ ਨੂੰ ਇਹਨਾਂ ਮੰਗਾਂ ਦੀ ਸਮਝ ਆ ਚੁੱਕੀ ਹੈ ਮੈਂ ਕਹਿੰਦਾ ਇਕੱਲਾ ਇਹ ਨਹੀਂ ਹੈ ਜਿੰਨਾ ਆਪਾਂ 13 ਮਹੀਨਾ ਆਪਣਾ 13 ਜਨਵਰੀ ਤੋਂ ਲੈ ਕੇ 9 ਮਹੀਨੇ ਲੰਬੀ ਲੜਾਈ ਲੜੀ ਹੈ ਇਸ ਲੜਾਈ ਦੇ ਵਿੱਚ ਅਸੀਂ ਇੰਨੇ ਕਿ ਸਕਸੈਸ ਹੋਏ ਹਾਂ ਕਿ ਐਮਐਸਪੀ ਨੂੰ ਜਿਹਨੂੰ ਕਦੇ ਕੋਈ ਪੁੱਛਦਾ ਹੀ ਨਹੀਂ ਸੀ ਵੀ ਕੀ ਹੁੰਦੀ ਐਮਐਸਪੀ ਕੀ ਇਹ ਮੁੱਦਾ ਹੈ ਔਰ ਇਹ ਐਮਐਸਪੀ ਅੱਜ ਇੰਟਰਨੈਸ਼ਨਲ ਲੈਵਲ ਤੇ ਮੁੱਦਾ ਉੱਠ ਖੜਿਆ ਭਾਰਤ ਦੇ ਵਿੱਚ ਪੂਰੀ ਤਰ੍ਹਾਂ ਮੁੱਦਾ ਉੱਠ ਖੜਿਆ ਰਹਿੰਦੀ ਕਸਰ ਪਾਰਲੀਮੈਂਟ ਦੇ ਵਿੱਚ ਮੁੱਦਾ ਮਜ਼ਬੂਤੀ ਨਾਲ ਉੱਠਿਆ ਤਾਂ ਲੋਕਾਂ ਨੂੰ ਸਮਝ ਆਉਣ ਲੱਗੀ ਹੈ ਕਿ ਇਹ ਸਾਡਾ ਮੁੱਦਾ ਹੈ ਇਹ ਸਾਡੀ ਲੜਾਈ ਹੈ ਤਾਂ ਜਦੋਂ ਲੋਕਾਂ ਨੂੰ ਇਹ ਸਮਝ ਆ ਜਾਈ ਨਾ ਕਿ ਸਾਡੀ ਹੈ ਫਿਰ ਇੱਥੇ ਆਉਣ ਦੀ ਕੋਈ ਕਸਰ ਨਹੀਂ ਰਹਿੰਦੀ ਹੁੰਦੀ ਫਿਰ ਤੁਸੀਂ ਦੇਖੋ ਕਿ ਆਉਣ ਵਾਲੇ ਦਿਨਾਂ 26 ਤਰੀਕ ਨੂੰ ਜਿਹੜਾ ਆਪਾਂ ਐਲਾਨ ਕੀਤਾ ਹੈ ਉਹਦੇ ਤੁਸੀਂ ਦੇਖੋ ਇੱਥੇ ਲੋਕਾਂ ਦਾ ਮਤਲਬ ਗੰਤੀ ਦਾ ਕਿੰਨਾ ਕਿਹੜਾ ਹੜਾਉਂਦਾ ਸੰਗਤ ਆ ਤੋ ਲਗਾਤਾਰ ਜਮ ਕੇ ਰਹਗਾ ਤੇ ਪਾਸੇ ਕਿਸਾਨ ਕਿੰਨੇ ਕਿਤੇ ਹੁੰਦਾ ਸੀਗਾ ਵੀ ਕਿਸਾਨ ਜਿੱਥੇ ਬਹੁਤ ਲੋਕ ਸੀ ਜਿਹੜੇ ਕਹਿੰਦੇ ਸੀ ਵੀ ਕਿਸਾਨ ਆਗੂ ਢਿੰਡੇ ਢੰਡਾ ਪਾਈ ਫਿਰਦੇ ਰਹਿੰਦੇ ਆ ਪਰ ਇਸ ਵਾਰ ਜਿਹੜੇ ਝੋਨੇ ਦੇ ਹਾਲਾਤ ਹੋਏ ਮੰਡੀਆਂ ਦੇ ਵਿੱਚ ਕਿਸਾਨ ਡੂਰਿਆ ਲੱਗਦਾ ਵੀ ਉਹਨੇ ਵੀ ਇੱਕ ਕਿਸਾਨੀ ਕਿਸਾਨ ਜਿਹਨੇ ਨਾਲ ਮਤਲਬ ਕਿਸਾਨਾਂ ਨੂੰ ਵੱਡਾ ਮੋੜ ਦਿੱਤਾ ਹੈਗਾ ਨਾ ਹਾਏ ਤੇ ਕੋਈ ਸ਼ੱਕ ਨਹੀਂਗਾ ਕਿਸਾਨ ਤੇ ਮਤਲਬ ਲੁੱਟਿਆ ਗਿਆ ਦੋ ਤਰੀਕੇ ਨਾਲ ਕਿਸਾਨ ਲੁੱਟਿਆ ਗਿਆ ਪਹਿਲੀ ਗੱਲ ਤੇ ਇਹ ਆ ਕਿ ਕਿਸਾਨ ਨੂੰ ਮੌਇਸਚਰ ਦੇ ਵਿੱਚ ਜਿਹੜੀ ਵਿਚਾਰੇ ਕਿਸਾਨ ਨੂੰ ਨਹੀਂ ਪਤਾ ਉਹਨੂੰ ਨਹੀਂ ਸਮਝ ਲੱਗੀਗੀ ਕਿ ਮੇਰਾ 2 ਕਿਲੋ ਕਟਾਕਾਰ ਲੱਗ ਗਈ ਮੈਨੂੰ 3 ਕਿਲੋ ਲੱਗ ਗਈ ਜਾਂ ਮੈਨੂੰ 5 ਕਿਲੋ ਲੱਗ ਗਈ ਜਾਂ ਮੈਨੂੰ 7 ਕਿਲੋ ਲੱਗ ਗਈ ਉਹਨੂੰ ਕੋਈ ਸਮਝ ਨਹੀਂ ਜਿੰਨਾ ਮੌਇਸਚਰ ਡਾਊਨ ਹੁੰਦਾ ਗਿਆ ਉਹਨੇ ਕਿਲੋ ਦੀ ਕਾਟ ਲੱਗਦੀ ਗਈ ਹੈ ਔਰ ਉਹਨੇ ਉਹ ਕਾਟ ਵੀ ਚੱਲੀ ਰਹਿੰਦੀ ਕਸਰ ਹੈ ਕਿ 90% ਜਿਹੜਾ ਫਸਲ ਹੈ ਉਹ ਕਟ ਲੱਗ ਕੇ ਵਿਕ ਰਹੀ ਹੈ। ਔਰ ਅਸੀਂ ਸਰਕਾਰ ਦੇ ਬਾਰ ਬਾਰ ਧਿਆਨ ਦੇ ਵਿੱਚ ਲਿਆ ਚੁੱਕੇ ਆਂ, ਬਾਰ ਬਾਰ ਬੇਨਤੀਆਂ ਕਰ ਚੁੱਕੇ ਆਂ। ਲੇਕਿਨ ਸਰਕਾਰ ਬਿਲਕੁਲ ਕੁਮ ਕਰ ਰਹੀ ਨਹੀਂ ਦੀ ਸਿੱਤੀ, ਸਰਕਾਰ ਦੇ ਕੋਈ ਧਿਆਨ 'ਚ ਨਹੀਂ ਕਿ ਵੀ ਕਿਸਾਨਾਂ ਦੀ ਲੁੱਟ ਹੋ ਰਹੀ ਹੈ। ਤਾਂ ਉਹ ਜਿਹੜੀ ਲੁੱਟ ਤੋਂ ਸੁਭਾਵਿਕ ਅਕੇ ਜਦੋਂ ਆਵਾਜ਼ ਚੁੱਕਾਂਗੇ ਰੌਲਾ ਪਾਵਾਂਗੇ ਇਸ ਗੱਲ ਦਾ। ਤਾਂ ਕਿਤੇ ਨਾ ਕਿਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਉਹਨੂੰ ਅਸੀਂ ਥੋੜਾ ਜਿਹਾ ਬ੍ਰੇਕ ਲਾਉਣ 'ਚ ਸਫਲ ਹੋਏ ਆਂ। ਬਿਲਕੁਲ ਖਸਫਾਇਤ ਨਹੀਂ ਕਰ ਸਕੇ, ਲੇਕਿਨ ਬ੍ਰੇਕ ਲਾਉਣ 'ਚ ਸਫਲ ਹੋਏ ਆਂ। ਔਰ ਉਹਦੇ ਨਾਲ ਵੀ ਕਿਸਾਨਾਂ ਨੂੰ ਇੱਕ ਮਤਲਬ ਬਾਲ ਮਿਲਦਾ ਲੱਗਦਾ ਬਸ ਕਰਦੇ ਆ ਤੁਸੀਂ ਕਿ ਜਿਹੜਾ ਇਸ ਵਾਰੀ ਮੰਡੀਆਂ ਦੇ ਵਿੱਚ ਕਿਸਾਨ ਰੋਲਿਆ ਤੇ ਖਾਦ ਵਗੈਰਾ ਵੀ ਨਹੀਂ ਕੀ ਐਕੀ ਵਗੈਰਾ ਮਿਲਿ ਉਹ ਕੇਂਦਰ ਕਿਸੇ ਦੇ ਅੰਦੋਲਨ ਦੇ ਕਰਕੇ ਵੀ ਕੁਝ ਦੇਖੋ ਗੱਲ ਕੀ ਆ ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਵੱਡੀ ਅਮਾਊਂਟ ਕਿਸਾਨਾਂ ਦੀ ਸਬਸਿਡੀ ਦੀ ਰਾਸ਼ੀ ਦੇ ਵਿੱਚੋਂ ਕੱਟ ਗਈ ਕੱਟੀ ਗਈ ਜਿਹੜੀ ਸਬਸਿਡੀ ਤੋਂ ਕੱਟੀ ਜਾਣੀ ਹੈ ਤਾਂ 15 ਲੱਖ ਮੀਟਰ ਟਨ ਆ ਜਿਹੜੀ ਡੀਏਪੀ ਉਹ ਇਸ ਵਾਰੀ ਕੱਟ ਆਈ ਜਦੋਂ ਡੀਪੀ ਕਟਾਊਗੀ ਤਾਂ ਨੇਚਰਲੀ ਗੱਲ ਹੈ ਉਹਦੇ ਹੜ ਕੰਮ ਤੋਂ ਬੱਚੇ ਗਏ ਉਹਦਾ ਰੋਲਾ ਤਾਂ ਪੈ ਗਈ ਦੇਸ਼ ਦੇ ਅੰਦਰ ਲੋਕਾਂ ਦੇ ਵਿੱਚ ਪੈਗਾ ਉਹ ਹੋਇਆ ਅ ਕੱਲਾ ਤੇ ਡੀਪੀ ਨੂੰ ਨਹੀਂ ਆਪਾ ਮਤਲਬ ਕੇਂਦਰ ਸਰਕਾਰ ਕੱਲੀ ਨਹੀਂ ਹੈ ਡੀਪੀ ਦੇ ਮਾਮਲੇ 'ਚ ਕੇਂਦਰ ਸਰਕਾਰ ਨੇ ਲੁਕਮਾ ਵਾਰ ਕੀਤਾ ਸਾਡੇ ਤੇ ਸਾਡੇ ਦੇ ਬਾਅਦ ਕੇਂਦਰ ਨੇ ਝੋਨੇ ਦੇ ਮਾਮਲੇ 'ਚ ਵੀ ਕੀਤਾ ਹੈ ਜਿਹੜਾ ਝੋਨੇ ਚੱਕਿਆ ਨਹੀਂ ਉਹਨੂੰ ਲੈ ਕੇ ਸੈਲਰ ਮਾਲਕਾਂ ਨੂੰ ਇੱਕ ਮੌਕਾ ਮਿਲਿਆ ਔਰ ਸਾਡੀ ਪੰਜਾਬ ਸਰਕਾਰ ਦਾ ਫੇਲਿਅਰ ਕੀ ਹੈ ਦੇਖੋ ਇੱਕ ਤਾਂ ਪੰਜਾਬ ਸਰਕਾਰ ਬਿਲਕੁਲ ਜਦੋਂ ਕਿਸਾਨ ਦਾ ਝੋਨਾ 17 ਮੌਸਟਰ ਤੇ ਵਿਕਣ ਵਾਲਾ 11 ਮੌਸਟਰ ਤੇ ਆ ਗਿਆ ਇੰਨੀ ਨਹੀਂ ਲੁੱਟ ਹੋ ਗਈ ਲੁੱਟਿਆ ਜ ਗਿਆ ਸੂ ਕਿਸਾਨ ਉਦੋਂ ਪੀਏਯੂ ਤੋਂ ਉਹਦਾ ਰਿਜ਼ਲਟ ਕਢਾਉਂਦੀ ਹੈ ਕਿ ਜੀ ਚੈੱਕ ਕਰਕੇ ਦੱਸੋ ਪੀਆਰ 126 ਤੋਂ yield ਕਿੰਨਾ ਆਉਂਦਾ ਹੈ ਤਾਂ ਫਿਰ ਉਹ ਰਿਜ਼ਲਟ ਦਿੰਦੀ ਆ ਵੀ 67 ਕਿਲੋ ਆ ਗਿਆ ਜੀ ਤੇ ਇਹ ਜਿੱਦਣੇ ਛੇਲਰ ਵਾਲਿਆਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਉਦੋਂ ਕਿਉਂ ਨਹੀਂ ਕੀਤਾ ਇੱਕ ਗੱਲ ਦੂਜੀ ਗੱਲ ਇਕ ਨਾ ਜੀ ਇਹਨਾਂ ਦੇ ਹੀ ਮਤਲਬ ਕਾਨੂੰਨ ਦੇ ਮੁਤਾਬਕ ਉਹਦੀ 14ਵੀਂ ਧਾਰਾ ਜਿਹੜੀ ਉਹ ਕਹਿੰਦੀ ਹੈ ਕਿ ਜੇ ਸ਼ੈਲਰ ਵਾਲਾ ਝੋਨਾ ਨਹੀਂ ਲਵਾਉਂਦਾ ਤਾਂ ਏਜੰਸੀ ਆਪਦੀ ਕਸਟਡੀ ਚ ਮਾਲ ਲਾ ਸਕਦੀ ਹੈ ਕਿਤੇ ਵੀ ਲਾ ਸਕਦੀ ਹੈ ਇਹ ਕਾਨੂੰਨ ਚ ਹੈ ਔਰ ਨਾਲ ਇੱਕ ਬੜੀ ਸਖਤ ਗੱਲ ਇਹ ਹੈ ਕਿ ਜਿਹੜਾ ਉਸ ਸ਼ੈਲਰ ਜਿਹੜੀ ਜਿਹੜੇ ਏਰੀਆ ਨੂੰ ਛੈਲੇ ਛੈਲੇ ਲੱਗਿਆ ਜਿਹੜੀ ਮੰਡੀ ਨੂੰ ਅਗਰ ਉਸ ਮੰਡੀ ਚੋਂ ਕਿਸੇ ਵੀ ਏਜੰਸੀ ਨੇ ਆਪਣਾ ਮਾਲ ਕਿਸੇ ਹੋਰ ਥਾਂ ਤੇ ਸਟੈਕ ਕੀਤਾ ਹੈ ਪ੍ਰਾਈਵੇਟ ਜਗ੍ਹਾ ਤੇ ਪਹਿਲਾ ਉਹਦੀ ਸ਼ੈਲਿੰਗ ਕਰਨੀ ਪਵੇਗੀ ਸ਼ੈਲਰ ਦੇ ਵਿੱਚ ਪਿਆ ਮਾਲ ਮਗਰੋਂ ਸ਼ੈਲ ਦੀ ਸ਼ੈਲਿੰਗ ਹੋਏਗੀ ਸ਼ੈਲਰ ਉਨੇ ਚੱਕ ਨਹੀਂ ਚੱਲੀ ਨਹੀਂ ਸਕਦਾ ਜਿੰਨੀ ਦੇਰ ਤੱਕ ਉਹਦੀ ਸ਼ੈਲਿੰਗ ਨਹੀਂ ਹੁੰਦੀ ਕਿ ਕਿੱਡਾ ਸਟਰੌਂਗ ਪੁਆਇੰਟ ਹੈ ਕਿਉਂ ਨਹੀਂ ਸਾਡੀ ਪੰਜਾਬ ਗਵਰਨਮੈਂਟ ਨੇ ਤੇ ਸਟੈਪ ਲਿਆ ਕਿਉਂ ਨਹੀਂ ਸਮੇਂ ਸਰ ਮਤਲਬ ਉਹਦਾ ਜਿਹੜਾ ਚੱਕਰਾ ਕੇ ਦਿੱਤਾ ਯੀਲਡ ਤੋਂ ਇਹ ਪੰਜਾਬ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ ਮਿਲੀ ਭੁਗਤਾਂ ਕਿਸਾਨ ਨੂੰ ਉਹਦੇ ਖੇਤੀ ਤੋਂ ਹੱਥ ਖੜੇ ਕਰਾਉਣ ਦੀ ਇੱਕ ਸਾਜ਼ਿਸ਼ ਹੈ ਉਹ ਸਾਜ਼ਿਸ਼ ਦੇ ਤਹਿਤ ਹੋਇਆ ਸਾਡੇ 9 ਮਹੀਨੇ ਤੋਂ ਬਾਅਦ ਮੋਰਚੇ ਲੱਗੇ ਨੂੰ ਹੋ ਗਿਆ ਮੰਗਾਂ ਨਾਲ ਪਹਿਲਾਂ ਮੀਟਿੰਗਾਂ ਵੀ ਹੋ ਜਾਂ ਸ਼ੁਰੂਆਤੀ ਦੌਰ ਦੇ ਵਿੱਚ ਲੋਕ ਸਭਾ ਚੋਣਾਂ ਦਾ ਸੀ ਜਿਹੜਾ ਉਹ ਵੀ ਟਾਈਮ ਲੰਘ ਗਿਆ ਕੋਈ ਮੀਟਿੰਗਾਂ ਨਹੀਂ ਹੋ ਰਹੀਆਂ ਕਿਵੇਂ ਲੱਗਦਾ ਵੀ ਕਿਵੇਂ ਕੇਂਦਰ ਜਿਹੜੀ ਹੈ ਮੰਗਾਂ ਵਾਲੇ ਪਾਸੇ ਆਊਗੀ ਕਿਵੇਂ ਇਸ ਮਸਲੇ ਦਾ ਹੱਲ ਹੋਊਗਾ ਦੇਖੋ ਸਾਡਾ ਮੰਨਣਾ ਹੈ ਕਿ ਜਿਹੜਾ ਅਸੀਂ ਇਹ ਸਟੈਪ ਚੱਕਿਆ ਹੈ ਅੰਦੋਲਨ ਨੂੰ ਤਾਂ ਪੀਸਫੁਲੀ ਲੜਨਾ ਚਾਹੀਦਾ ਹੈ ਅਸੀਂ ਇਹਦੇ ਹਮੇਤੀਆਂ ਏਸੀ ਲੈ ਕੇ ਚੱਲੇ ਹੋਏ ਹੁਣ ਪੀਸਫੁਲੀ ਲੜਾਈ ਲੜਦੇ ਆ ਸਾਡਾ ਇੱਕ ਨੌਜਵਾਨ ਸ਼ਹੀਦ ਹੋਇਆ ਸ਼ੁਭਕਰਨ ਸ਼ੁਭ ਕਰਨ ਦੀ ਸ਼ਾਹਦਤ ਦਾ ਕੋਈ ਸਰਕਾਰ ਦੇ ਕਰਨ ਤੇ ਜੋ ਨਹੀਂ ਸਰਕੇ ਉਫ ਤੱਕਣੀ ਨਿਕਲੀ ਸਰਕਾਰ ਦੇ ਮੂੰਹ ਇਹਦਾ ਮਤਲਬ ਆਮ ਨੌਜਵਾਨ ਜੇ ਸਾਡਾ ਸ਼ਹੀਦ ਹੁੰਦਾ ਹੈ ਤਾਂ ਸਰਕਾਰ ਨੂੰ ਮਤਲਬ ਘੱਟੇ ਮਿੱਟੀ ਪਾਉਂਦੀ ਹੈ ਤਾਂ ਫਿਰ ਇੱਥੇ ਜ਼ਿੰਮੇਵਾਰੀ ਬਣ ਜਾਂਦੀ ਹੁੰਦੀ ਹੈ ਜਿਹੜੇ ਜਥੇਬੰਦੀਆਂ ਦੇ ਆਗੂ ਹੈ ਉਹ ਮੈਦਾਨ ਚੋਂ ਨਿਤਰ ਕੇ ਉਹ ਕੁਰਬਾਨੀਆਂ ਦੇਣ ਔਰ ਉਹ ਕੁਰਬਾਨੀ ਦੇਣ ਲਈ ਅਸੀਂ ਮਤਲਬ ਫੈਸਲਾ ਲਿਆ ਹੈ ਕਿ ਮੈਂ ਮਤਲਬ 26 ਨਵੰਬਰ ਤੋਂ ਮਰਨ ਮਰਤ ਸ਼ੁਰੂ ਕਰਾਂਗੇ ਅਸੀਂ ਟਿਕਨੌਰੀ ਬਾਰਡਰ ਤੇ ਔਰ ਉਹਨੂੰ ਮਤਲਬ ਲਗਾਤਾਰ ਰੈਗੂਲਰ ਚੱਲ ਰਹਿਗਾ ਇੱਕ ਮੈਂ ਸਪਸ਼ਟ ਕਰ ਦਿਆਂ ਤੁਹਾਡੇ ਇਹ ਚੈਨਲਾਂ ਤੋਂ ਕਿ ਅਸੀਂ ਇਹ ਵੀ ਨਾਲ ਫੈਸਲਾ ਲਿਆ ਕਿ ਨਾ ਮਰਨ ਮਰ ਤੇ ਬੈਠਣ ਦਾ ਨਹੀਂ ਲਿਆ ਇਹ ਲਿਆ ਹੈ ਕਿ ਜਦੋਂ ਵੀ ਡੈਥ ਹੋ ਜਾਂਦੀ ਹੈ ਇੱਕ ਆਗੂ ਦੀ ਔਰ ਉਹਦੀ ਮੰਦਰ ਉਹਦੀ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ ਉਹ ਇੱਥੇ ਮੋਰਚੇ ਤੇ ਰਹੇਗੀ ਔਰ ਸੈਕੰਡ ਲਾਈਨ ਦਾ ਜਿਹੜਾ ਲੀਡਰ ਹੈ ਸੈਕੰਡ ਆਗੂ ਉਹ ਮਤਲਬ ਮਰਨ ਮਰ ਤੇ ਸ਼ੁਰੂ ਕਰ ਦੇਗਾ ਔਰ ਜਿੰਨੇ ਆਗੂ ਮਰਦੇ ਜਾਣਗੇ ਸਾਰਿਆਂ ਦਾ ਡੈੱਡ ਬੋਡੀ ਦਾ ਸੰਸਕਾਰ ਉਦੋਂ ਹੋਏਗਾ ਜਿੱਦ ਨੇ ਸਾਡੀਆਂ ਮੰਗਾ ਮੰਨੀਆਂ ਗਿਆ ਦੇ ਲਿਵਰ ਸਰ ਜਦੋਂ ਮਨਵਾਰਤ ਸ਼ੁਰੂ ਹੁੰਦਾ ਹੈ ਇਹ ਵੀ ਸਾਹਮਣੇ ਆਉਂਦਾ ਜਦੋਂ ਸਰੀਰ ਡਾਉਨ ਹੁੰਦਾ ਹੈ ਡਾਕਟਰ ਸਮੇਂ-ਸਮੇਂ ਤੇ ਚੈੱਕਅਪ ਕਰਦੇ ਆ ਜੇ ਕਿ ਇਹ ਪ੍ਰੇਮ ਪਿਆਰ ਨਾਲ ਸਹਿਮਤੀ ਨਾਲ ਜਾਂ ਫਿਰ ਧੱਕੇ ਨਾਲ ਜਿਹੜਾ ਪ੍ਰਸ਼ਾਸਨ ਚੱਕ ਕੇ ਹਸਪਤਾਲ ਦੇ ਵਿੱਚ ਲੈ ਜਾਂਦਾ ਕਿ ਉਹ ਲੜੀ ਚਲਾਉਣ ਲਈ ਜਿਹੜਾ ਇਸ ਥਾਂ ਦੇ ਉੱਪਰ ਕੋਈ ਅਗਲਾ ਮਤਲਬ ਲੜੀ ਵੀ ਚੱਲੂਗੀ ਤਾਂ ਦੇਖੋ ਮੈਂ ਦੱਸਦਾ ਹਾਂ ਅਗਰ ਇਹੋ ਜਿਹਾ ਕੁਝ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਮੈਨੂੰ ਲੱਗਦਾ ਵੱਡਾ ਨੁਕਸਾਨ ਚੱਲੇਗੀ ਸਰਕਾਰ ਵੀ ਤੇ ਸਾਡਾ ਵੀ ਅਸੀਂ ਪੀਸਫੁਲੀ ਲੜਾਈ ਲੜ ਰਹੇ ਹਾਂ ਔਰ ਸਾਨੂੰ ਪੀਸਫੁਲੀ ਵੀ ਆਪਦੀ ਕੁਰਬਾਨੀ ਦੇਣ ਦਾ ਵੀ ਰਾਈਟ ਨਾ ਦੇਵੇ ਸਰਕਾਰ ਤਾਂ ਫਿਰ ਮਤਲਬ ਸਾਡੇ ਲਈ ਇਦੋਂ ਮਾੜੀ ਕੋਈ ਹੋਰ ਕਿਸਮਤ ਸਾਡੀ ਕੀ ਹੋਏਗੀ ਔਰ ਇਹ ਇਹਦਾ ਪ੍ਰਬੰਧ ਹੋ ਚੁੱਕਿਆ ਹੈ ਸਾਡੀ ਗਿਣਤੀ ਇੱਥੇ ਮਤਲਬ ਸੰਗਤ ਦੀ ਤੁਹਾਨੂੰ ਤੁਹਾਡੇ ਕੈਮਰੇ ਆਪ ਹੀ ਦੇਖਣਗੇ ਕਿ ਕਿੰਨੀ ਹੈ ਤੇ ਸਾਡੇ ਨਾਲ ਢਿੜਕੇ ਚੱਕਣਾ ਕਿੱਡਾ ਸੌਖਾ ਹੈ ਉਹ ਮੌਕੇ ਦੇ ਹਾਲਾਤ ਦੱਸ ਦੇਣਗੇ ਸਰ ਇੱਕ ਲੋਕ ਸਭਾ ਚੋਣਾਂ 2024 ਦੀਆਂ ਵਿੱਚ ਡਟਣਾ ਵਿਰੋਧ ਕੀਤਾ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਪਰ ਹੁਣ ਜਿਮਨੀ ਚੋਣਾ ਚੱਲ ਰਹੀ ਹੈ ਜਿਵੇਂ ਭਾਜਪਾ ਦੇ ਉਮੀਦਵਾਰ ਚੱਕੇਬਲ ਢਿੱਲੋਂ ਦੀ ਗੱਲ ਕਰੀਏ ਬਨਾਲੇ ਤੋਂ ਗਿੱਦੜਵਾਹੇ ਤੋਂ ਮਨਪ੍ਰੀਤ ਬਾਦਲ ਲੜ ਰਿਹਾ ਕਿਤੇ ਉਹਨਾਂ ਦਾ ਵਿਰੋਧ ਦੇਖਣ ਨੂੰ ਨਹੀਂ ਉਹ ਤੁਹਾਨੂੰ ਕਾਇ ਲੱਗ ਰਿਹਾ ਹੈ ਭਲੇਖਾ ਲੱਗ ਰਿਹਾ ਹੈ ਮਨਪ੍ਰੀਤ ਦੇ ਤਾਂ ਬਹੁਤ سارے ਸਵਾਲ ਲੋਕ ਸਵਾਲ ਨੇ ਸਾਡੇ ਸਵਾਲ ਉਹੀ ਨੇ ਜਿਹੜੇ ਪਹਿਲਾਂ ਸੀ ਉਹ ਸਵਾਲ ਹੁਣ ਵੀ ਕਰ ਰਹੇ ਨੇ ਸਾਡੇ ਲੋਕਾਂ ਨੇ ਤੇ ਔਰ ਉਹ ਉਹ ਕਈ ਥਾਵਾਂ ਤੇ ਤੇ ਹੁੰਦਾ ਬਈ ਇਹ ਛੋਟੇ ਪੱਧਰ ਦਾ ਹੁੰਦਾ ਹੈ ਪਿੰਡ ਪੱਧਰ ਤੇ ਹੁੰਦਾ ਹੈ ਉਹ ਇੱਕ ਜਥੇਬੰਦੀਆਂ ਦੀ ਕਾਲ ਦੇ ਨਾਲ ਹੋਇਆ ਵੱਡੀ ਪੱਧਰ ਤੇ ਹੋਇਆ ਉੱਥੇ ਥੱਲੇ ਥੱਲੇ ਹੋ ਰਿਹਾ ਹੈ